ਦਫ਼ਤਰ ਸ਼ੰਭੂ ਬੈਠੇ ਸੀ। ਇੱਥੇ ਸਾਰੇ ਸੈਕਟਰੀ ਸਾਹਿਬਾਨ, ਜੀਆਰਐਸ, ਬੀਡੀਪੀਓ ਢਿੱਲੋਂ ਸਾਹਿਬ, ਕੁਝ ਸਾਡੇ ਸਰਪੰਚ ਸਾਹਿਬਾਨ ਵੀ ਨਾਲ ਸੀਗੇ। ਤੇ ਗਰਾਊਂਡਾਂ ਬਣਾਉਣ ਦੇ ਲਈ ਹਲਕੇ ਘਨੌਰ ਦੇ ਤਕਰੀਬਨ ਇੱਕ ਸੌ ਪਚੱਤਰ ਦੇ ਕਰੀਬ ਪਿੰਡ ਨੇ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਇੱਕ ਚੰਗਾ ਵਾਲੀਬਾਲ ਕੋਰਟ, ਇੱਕ ਚੰਗਾ ਜਿਹੜਾ ਗਰਾਊਂਡ ਬਣਾਇਆ ਜਾਵੇ। ਸੋ ਉਸ ਦੇ ਸੰਬੰਧ ਦੇ ਵਿੱਚ ਮੀਟਿੰਗ ਸੀ। ਇਹ ਪ੍ਰੋਜੈਕਟ ਤਕਰੀਬਨ ਬਾਰਾਂ ਕੁ ਕਰੋੜ ਰੁਪਏ ਦੇ ਨੇੜੇ ਤੇੜੇ ਦਾ ਪ੍ਰੋਜੈਕਟ ਜਿਹੜਾ ਇਹ ਬਣੇਗਾ। ਸੋ ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ, ਉਹਨਾਂ ਸਾਰਿਆਂ ਵੱਲੋਂ ਰਲ ਕੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਆਪਾਂ ਛੇੜਿਆ, ਕਿਉਂਕਿ ਬੱਚਿਆਂ ਨੂੰ ਆਪਾਂ ਜਿੰਨਾ ਟਾਈਮ ਗਰਾਊਂਡਾਂ ਵੱਲ ਨਹੀਂ ਲੈ ਕੇ ਜਾਵਾਂਗੇ ਤੇ ਆਪਾਂ ਨੂੰ ਬੜੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪਵੇਗਾ। ਸੋ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਗਰਾਊਂਡਾਂ ਵੱਲ ਜਾਓ, ਰੁਜ਼ਗਾਰ ਜਿਹੜਾ ਉਹ ਤੁਹਾਨੂੰ ਮਾਨ ਸਰਕਾਰ ਜਿਹੜਾ ਦੇਣ ਜਾ ਰਹੀ ਹੈ। ਸੋ ਯੁੱਧ ਜਿਹੜਾ ਨਸ਼ਿਆਂ ਵਿਰੁੱਧ, ਤੇ ਮੈਂ ਤੇ ਗੱਲ ਕਹਾਂਗਾ ਵੀ ਉੱਠੋ, ਤੁਰੋ ਤੇ ਸਰਕਾਰ ਤੁਹਾਡੀ ਵੇਟ ਕਰ ਰਹੀ ਹੈ। ਜੋ ਆਪਣੇ ਉਲਾਂਭੇ ਸੀ, ਗਿਲੇ ਸ਼ਿਕਵੇ ਸੀ ਵੀ ਸਰਕਾਰਾਂ ਸਪੋਰਟਸ ਲਈ ਬਹੁਤ ਘੱਟ ਕਰਦੀਆਂ, ਸੋ ਮਾਨ ਸਰਕਾਰ ਨੇ ਜਿਹੜਾ ਬਜਟ ਹੈ ਉਹ ਨੌਂ ਸੌ ਪਚਾਸੀ ਕਰੋੜ, ਜਿਹੜਾ ਨੌਂ ਸੌ ਪਚਾਸੀ ਕਰੋੜ ਦੇ ਨੇੜੇ ਤੇੜੇ ਉਹ ਵੀ ਬਜਟ ਕੀਤਾ। ਪਹਿਲਾਂ ਜਦੋਂ ਅਸੀਂ ਵਾਗਡੋਰ ਸੰਭਾਲੀ ਸੀ, ਉਦੋਂ ਦੋ ਸੌ ਕਰੋੜ ਜਿਹੜਾ ਇਹਦਾ ਬਜਟ ਸੀ ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਬਜਟ ਹੈ। ਸੋ ਮੈਂ ਸਾਰੇ ਮੀਡੀਆ ਦੇ ਜ਼ਰੀਏ ਬੇਨਤੀ ਕਰਦਾ ਵੀ ਆਪਾਂ ਉੱਠੀਏ ਤੇ ਗਰਾਊਂਡ ਚੱਲੀਏ।
ਇਹ ਗਰਾਊਂਡ ਬਣਾਉਣੇ ਕਦੋਂ ਸ਼ੁਰੂ ਹੋਣਗੇ, ਕਦੋਂ ਤੱਕ ਸਾਰੇ ਪਿੰਡਾਂ 'ਚ ਤਿਆਰ ਹੋ ਜਾਣਗੇ ਜੀ?
ਇਹ ਆਪਾਂ ਕੁਛ ਤਾਂ ਬਣਾ ਦਿੱਤੇ ਸੀ, ਪਹਿਲਾਂ ਸ਼ੁਰੂ ਕੀਤੇ ਸੀ। ਆਈਡੀਆ ਜਿਹੜਾ ਆਪਣੇ ਚਾਪੜ ਤੋਂ ਨੇੜੇ ਤੁਸੀਂ ਜਾ ਕੇ ਦੇਖ ਸਕਦੇ ਹੋ, ਵਾਲੀਬਾਲ ਕੋਰਟ ਜਿਹੜਾ ਉੱਥੇ ਬਣ ਕੇ ਰੈਡੀ ਹੋ ਗਿਆ। ਘਰਾਮੇ ਦੇ ਵਿੱਚ ਸਟੇਡੀਅਮ ਬਣ ਕੇ ਰੈਡੀ ਹੋ ਗਿਆ ਸੀ, ਖੇੜੀ ਗੁਰਨਾ ਦੇ ਵਿੱਚ ਸਟੇਡੀਅਮ ਬਣ ਕੇ ਰੈਡੀ ਹੋ ਗਿਆ ਸੀ ਤੇ ਕੱਲ੍ਹ ਨੂੰ ਵਾਲੀਬਾਲ ਕੋਰਟ ਜਿਹੜੇ ਅਸੀਂ ਕੱਲ੍ਹ ਨੂੰ ਸ਼ੁਰੂ ਕਰ ਦਿਆਂਗੇ। ਕੁਛ ਸਟੇਡੀਅਮ ਜਿਹਦੇ ਇੱਕ ਏਕੜ ਦੇ ਵਿੱਚ, ਇੱਕ ਕਿੱਲੇ ਦੇ ਵਿੱਚ ਪਾਸ ਹੋ ਕੇ ਆਏ ਆ ਉਹ ਵੀ। ਸੋ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ। ਤੇ ਜਿਹੜੇ ਕੱਲ੍ਹ ਨੂੰ ਆਪਾਂ ਗਰਾਊਂਡਾਂ ਦਾ ਜਿਹੜਾ ਕੰਮ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ੁਰੂ ਕਰ ਦਿਆਂਗੇ। ਇਹਦਾ ਟਾਈਮ ਜਿਹੜਾ ਅ, ਤਕਰੀਬਨ ਮੈਨੂੰ ਲੱਗਦਾ ਸੱਠ ਕੁ ਦਿਨ ਦਾ, ਪੰਜਾਹ ਤੋਂ ਸੱਠ ਦਿਨ ਦਾ ਇਹਦਾ ਟਾਈਮ ਹੈ। ਆਪਾਂ ਕੋਸ਼ਿਸ਼ ਕਰਾਂਗੇ, ਕਿਉਂਕਿ ਕਈ ਵਾਰੀ ਮਟੀਰੀਅਲ ਦੀ ਦਿੱਕਤ ਆ ਜਾਂਦੀ, ਅੱਗੇ ਵਾਢੀ ਦਾ ਸੀਜ਼ਨ ਵੀ ਆ ਜਾਣਾ। ਸੋ ਮੈਨੂੰ ਲੱਗਦਾ ਵੀ ਅਸੀਂ ਜਿਹੜਾ ਪੰਜਾਹ ਸੱਠ ਦਿਨ ਦੇ ਵਿੱਚ ਸਾਰੇ ਜਿਹੜੇ ਕੰਪਲੀਟ ਕਰ ਦਿਆਂਗੇ। ਕਈ ਵਾਰੀ ਕਿਸੇ ਪਿੰਡ ਦੇ ਵਿੱਚ ਜਗ੍ਹਾ ਦੀ ਵੀ ਦਿੱਕਤ ਆ ਜਾਂਦੀ ਹੈ ਵੀ ਆਪਾਂ ਨੇ ਜਗ੍ਹਾ ਦੇ ਉੱਤੇ ਸਹਿਮਤੀ ਨਹੀਂ ਬਣਦੀ। ਸੋ ਮੈਂ ਸਾਰੇ ਸਰਪੰਚ ਸਾਹਿਬਾਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਇਹਦੇ ਵਿੱਚ ਤੁਸੀਂ ਸਹਿਯੋਗ ਦੇਣਾ, ਇੱਕ ਵਧੀਆ ਜਗ੍ਹਾ ਦੇ ਉੱਤੇ ਜਿੱਥੇ ਨੌਜਵਾਨਾਂ ਨੂੰ ਕੱਲ੍ਹ ਨੂੰ ਬੱਚੇ ਖੇਡਣ, ਕੋਈ ਪਿੰਡ ਵਾਲਿਆਂ ਨੂੰ ਵੀ ਤਕਲੀਫ ਨਾ ਹੋਵੇ। ਕਈ ਵਾਰੀ ਕੀ ਹੁੰਦਾ, ਬੱਚੇ ਖੇਡਦੇ ਆ ਤਾਂ ਸ਼ੋਰ ਕਰਦੇ ਆ ਤੇ ਫਿਰ ਬਾਅਦ ਦੇ ਵਿੱਚ ਸ਼ਿਕਾਇਤਾਂ ਆਉਂਦੀਆਂ। ਚੰਗੀ ਜਗ੍ਹਾ, ਟੈਂਕੀ ਦੇ ਉੱਤੇ ਜਗ੍ਹਾ ਮਿਲ ਜਾਂਦੀ ਹੈ, ਸਕੂਲ ਦੀ ਗਰਾਊਂਡ ਮਿਲ ਜਾਂਦੀ ਹੈ, ਬਾਹਰ ਕੋਈ ਖੁੱਲ੍ਹੀ ਜਗ੍ਹਾ ਮਿਲ ਜਾਂਦੀ ਹੈ। ਸੋ ਚੰਗੀ ਜਗ੍ਹਾ ਚੂਜ਼ ਕਰਕੇ ਤੁਸੀਂ ਦਿਓ, ਗਰਾਊਂਡ ਅਸੀਂ ਬਣਾ ਕੇ ਦੇ ਦਿਆਂਗੇ। ਬਹੁਤ ਬਹੁਤ ਧੰਨਵਾਦ ਜੀ।
ਬਲਾਕ ਵਿਕਾਸ ਪੰਚਾਇਤ ਅਫਸਰ ਸ਼ੰਭੂ ਕਲਾਂ ਅਤੇ ਸਰਕਾਰ ਵੱਲੋਂ ਮੈਨੂੰ ਬਲਾਕ ਘਨੌਰ ਦਾ ਵੀ ਚਾਰਜ ਮਿਲਿਆ ਹੈ। ਅੱਜ ਦੀ ਮੀਟਿੰਗ ਦੇ ਸੰਬੰਧ ਵਿੱਚ ਆਪ ਨੂੰ ਦੱਸਣਾ ਚਾਹੁੰਦਾ ਹਾਂ ਕਿ ਸਰਕਾਰ ਵੱਲੋਂ ਬੜੇ ਵਾਰ ਫੁਟਿੰਗ ਲੈਵਲ ਤੇ ਸਾਰੇ ਪੰਜਾਬ ਵਿੱਚ ਪਲੇ ਗਰਾਊਂਡ ਬਣਾਉਣ ਦੀ ਇੱਕ ਤਜਵੀਜ਼ ਹੈ, ਜੋ ਕਿ ਜਿਸ ਦੀ ਟੈਕਨੀਕਲ ਅਪਰੂਵਲ ਵੀ ਮਿਲ ਚੁੱਕੀ ਹੈ ਅਤੇ ਐਡਮਿਨਿਸਟ੍ਰੇਟਿਵ ਅਪਰੂਵਲ ਵੀ ਮਿਲ ਚੁੱਕੀ ਹੈ। ਦੋਨੇ ਬਲਾਕਾਂ ਵਿੱਚ ਮਿਲਾ ਕੇ ਬਾਈ ਬਾਈ ਕਰੋੜ ਰੁਪਇਆ ਖਰਚਿਆ ਜਾਵੇਗਾ, ਜਿਸ ਵਿੱਚ ਜੋ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਉਸ ਨੂੰ ਵੀ ਰੋਕਿਆ ਜਾਵੇਗਾ। ਉਸ ਦਾ ਵੀ ਬਹੁਤ ਵਧੀਆ ਢੰਗ ਨਾਲ ਪ੍ਰਚਾਰ ਕੀਤਾ ਜਾ ਰਿਹਾ ਹੈ ਅਤੇ ਯੂਥ ਨੂੰ ਪਲੇ ਗਰਾਊਂਡਾਂ ਵਿੱਚ ਲਿਆ ਕੇ ਬੜੇ ਵਧੀਆ ਤਰੀਕੇ ਨਾਲ ਉਹਨਾਂ ਦਾ ਨਸ਼ਾ ਛੁਡਾ ਕੇ ਅਤੇ ਬਹੁਤ ਵਾਲੀਬਾਲ ਗਰਾਊਂਡ ਵੀ ਬਣਾਏ ਜਾ ਰਹੇ ਹਨ, ਫੁੱਟਬਾਲ ਗਰਾਊਂਡ ਵੀ ਬਣਾਏ ਜਾ ਰਹੇ ਹਨ, ਟਰੈਕ ਵੀ ਬਣਾਏ ਜਾਣਗੇ ਅਤੇ ਸਾਰੀ ਇੱਕ ਤਸਵੀਰ ਹੀ ਪੰਜਾਬ ਦੀ ਬਦਲ ਦਿੱਤੀ ਜਾਵੇਗੀ ਔਰ ਇਹ ਕੰਮ ਵੱਧ ਤੋਂ ਵੱਧ ਪੰਦਰਾਂ ਮਈ ਤੱਕ ਪੂਰਾ ਕਰਕੇ ਇਸ ਦਾ ਨੀਂਹ ਪੱਥਰ ਵੀ ਅਤੇ ਉਦਘਾਟਨ ਕਰਾਏ ਜਾਣਗੇ।
ਹਲਕਾ ਘਨੌਰ 'ਚ ਕਿੰਨੇ ਕੁ ਪਿੰਡਾਂ 'ਚ ਬਣਨ ਜਾ ਰਿਹਾ ਜੀ ਇਹ?
ਇੱਕ ਸੌ ਪਝੱਤਰ ਦੇ ਇੱਕ ਸੌ ਪਝੱਤਰ ਪਿੰਡਾਂ ਵਿੱਚ ਹੀ ਇਹ ਬਣਾਏ ਜਾਣਗੇ ਜੀ।
ਸਰ, ਜਿਵੇਂ ਕਈ ਪਿੰਡਾਂ ਦੇ ਕੋਲ ਆਪਣੀ ਜ਼ਮੀਨ ਨਹੀਂ ਹੈਗੀ ਜੀ, ਉਹਨਾਂ ਪਿੰਡਾਂ ਦੇ ਵਿੱਚ ਵੀ।
ਉਹਨਾਂ ਵਿੱਚ ਜੋ ਸਕੂਲ ਹਨ ਆਲਰੇਡੀ, ਉਹਨਾਂ ਦੇ ਵਿੱਚ ਬਣਾਏ ਜਾਣਗੇ। ਜਿਨ੍ਹਾਂ ਕੋਲ ਹੈਗੇ, ਉਹਨਾਂ ਦੀ ਵਿੱਚ ਵਾਲੀਬਾਲ ਦਾ ਅਸੀਂ ਗਰਾਊਂਡ ਬਣਾ ਰਹੇ ਹਾਂ, ਜਿਸ ਲਈ ਬਹੁਤ ਘੱਟ ਲੋੜ ਹੁੰਦੀ ਹੈ, ਪਰੰਤੂ ਫਿਰ ਵੀ ਬੱਚਿਆਂ ਨੂੰ ਸਹਿਯੋਗ ਹੁੰਦਾ ਹੈ। ਠੀਕ ਹੈ ਜੀ।
ਸਰ, ਇਹਦੇ ਵਿੱਚ ਕਿੰਨਾ ਕੁ ਐਸਟੀਮੇਟ ਜੋ ਹੈ, ਅੱਜ ਐਮਐਲਏ ਸਾਹਿਬ ਵੀ ਆਏ ਆ, ਕਿੰਨਾ ਕੁ ਐਸਟੀਮੇਟ ਜੋ ਹੈ ਇਹ ਚੱਲੇਗਾ?
ਐਸਟੀਮੇਟ ਸਾਢੇ ਛੇ ਲੱਖ ਰੁਪਇਆ ਤਕਰੀਬਨ ਪਰ ਗਰਾਊਂਡ ਹੁੰਦਾ ਹੈ, ਜੋ ਛੋਟਾ ਹੈ। ਜੋ ਵੱਡਾ ਹੈ ਉਸ ਤੇ ਪੰਦਰਾਂ ਲੱਖ ਰੁਪਏ ਵੀ ਖਰਚੇ ਨੇ। ਇਹ ਪਿੰਡ ਦੇ ਲਿਹਾਜ਼ ਨਾਲ ਜਿੱਥੇ ਜ਼ਮੀਨ ਘੱਟ ਹੈ ਉੱਥੇ ਛੋਟੇ ਬਣਾਏ ਜਾ ਰਹੇ ਹਨ, ਜਿੱਥੇ ਜ਼ਮੀਨ ਉਪਲਬਧ ਹੈ ਉੱਥੇ ਵਧੀਆ ਤਰੀਕੇ ਨਾਲ ਵੱਡੇ ਵੀ ਬਣਾਏ ਜਾ
ਸਰ, ਇਹ ਵਾਲਾ ਜਿਹੜਾ ਬਜਟ ਹੈ ਇਹ
ਰਹੇ ਹੈ ਜੀ। ਇਹ ਅਪਰੂਵਡ ਹੋ ਚੁੱਕਿਆ ਹੈ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਅਪਰੂਵਲ ਹੋ ਕੇ ਸਾਡੇ ਕੋਲ ਪਹੁੰਚ ਚੁੱਕੀ ਹੈ। ਧੰਨਵਾਦ।
ਇਹ ਕਦੋਂ ਕੰਮ ਸ਼ੁਰੂ ਕਰਾਇਆ ਜਾ ਰਿਹਾ ਜੀ?
ਇਹ ਕੱਲ੍ਹ ਤੋਂ ਜੀ, ਇੱਕ ਤਰੀਕ ਤੋਂ ਸਵੇਰੇ ਤਕਰੀਬਨ ਨੌ ਦਸ ਵਜੇ ਪੂਰੇ ਜੰਗੀ ਪੱਧਰ ਤੇ ਇਸ ਨੂੰ ਮੁਹਿੰਮ ਦੇ ਤੌਰ ਤੇ ਚਲਾ ਕੇ ਨੇਪਰੇ ਚਾੜ੍ਹਿਆ ਜਾਵੇ।
ਸਰ, ਤੁਸੀਂ ਪਹਿਲੇ ਦੱਸਿਆ ਕਦ ਤੱਕ ਇਹ ਕੰਪਲੀਟ ਹੋ ਜਾਏਗਾ?
ਇਹ ਤਕਰੀਬਨ ਪੰਦਰਾਂ ਕੁ ਮਈ ਤੱਕ ਲਾਸਟ ਹੈ ਜੀ, ਕਰ ਦਾਂਗੇ। ਧੰਨਵਾਦ।